ਇਹ ਇੱਕ ਟੈਂਪਰੇਰੀ ਪ੍ਰਬੰਧ ਜਿਹੜਾ ਹੈਗਾ ਕਰ ਦਿੱਤਾ। ਇਹਦੇ ਉੱਤੇ ਤਿੰਨ ਮੋਟਰਾਂ ਲੱਗਣੀਆਂ, ਨੱਬੇ ਐਲਡੀ, ਤਰਾਨਵੇਂ ਐਮਐਲਡੀ ਪਾਣੀ ਜਿਹੜਾ ਹੈ ਉਹ ਚੱਕ ਕੇ ਇਸ ਪੰਪ ਸਟੇਸ਼ਨ ਦੇ ਇਹਦੇ ਵਿੱਚ ਪਾ ਦੇਣਾ ਤੇ ਇਹ ਪਾਣੀ ਇੱਥੋਂ ਐਂਟਰੀ ਕਰੂਗਾ। ਕਿ ਆਹ ਜਿਹੜੀ ਮਿੱਟੀ ਆ ਇਹ ਸਾਰੀ ਚੱਕ ਲੈਣੀ ਹੈ ਤੇ ਆਹ ਜਾਲੀ ਲੱਗੀ ਹੋਈ ਹੈ, ਇੱਥੇ ਪਾਣੀ ਐਂਟਰੀ ਕਰੂਗਾ ਤੇ ਉੱਥੇ ਮੋਟਰਾਂ ਤਿੰਨ ਲੱਗ ਜਾਣਗੀਆਂ।
ਜੀ, ਹਾਂਜੀ।
ਉਹ ਪਾਈਪ ਲਾਈਨ ਉਹ ਜਾ ਲੱਗੀ ਉੱਤੇ ਚੜ੍ਹ ਕੇ।
ਠੀਕ ਹੈ ਜੀ।
ਉਹ ਪਾਈਪ ਜਾ ਰਿਹਾ, ਤੁਸੀਂ ਦੇਖੋਗੇ ਉਹ ਕਾਲਾ ਪਾਈਪ ਜਿਹੜਾ।
ਹਾਂਜੀ ਹਾਂਜੀ, ਜਿੱਥੇ ਉਹ ਕੰਮ ਕਰ ਰਹੇ ਆ।
ਹਾਂ, ਉਹ ਕੰਮ ਕਰ ਰਿਹਾ, ਉਹ ਜਾ ਕੇ ਉਹਦੇ ਵਿੱਚ ਪਾ ਜਾਣਾ, ਉਹ ਪਾਣੀ ਟ੍ਰੀਟਮੈਂਟ ਪਲਾਂਟ ਚੱਲ ਜਾਣਾ।
ਬਲਬੀਰ ਸਿੰਘ ਸੀਚੇਵਾਲ ਉਹਨਾਂ ਦੇ ਵੱਲੋਂ ਇਹ ਬੀੜਾ ਚੁੱਕ ਲਿਆ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਪੂਰਨ ਤੌਰ ਦੇ ਉੱਪਰ ਲੁਧਿਆਣਾ ਦੇ ਵਿੱਚ ਡੇਰੇ ਲਗਾ ਲਏ ਨੇ ਔਰ ਪਿਛਲੇ ਵੀਹ ਦਿਨ ਤੋਂ ਜ਼ਿਆਦਾ ਸਮਾਂ ਉਹਨਾਂ ਨੂੰ ਇੱਥੇ ਮੌਜੂਦ ਹੋ ਗਿਆ ਹੈ। ਕਿਸ ਤਰੀਕੇ ਦੇ ਨਾਲ ਹੁਣ ਇਸ ਬੁੱਢੇ ਦਰਿਆ ਨੂੰ ਤੁਸੀਂ ਦੁਬਾਰਾ ਤੋਂ ਜੀਵਤ ਕਰਨ ਦੇ ਲਈ ਕਿੱਦਾਂ ਦੇ ਪ੍ਰਯਾਸ ਚੱਲ ਰਹੇ ਨੇ?
ਇਹ ਇੱਕ ਟੈਂਪਰੇਰੀ ਪ੍ਰਬੰਧ ਜਿਹੜਾ ਹੈਗਾ ਕਰ ਦਿੱਤਾ। ਇਹਦੇ ਉੱਤੇ ਤਿੰਨ ਮੋਟਰਾਂ ਲੱਗਣੀਆਂ, ਨੱਬੇ ਐਲਡੀ, ਤਰਾਨਵੇਂ ਐਮਐਲਡੀ ਪਾਣੀ ਜਿਹੜਾ ਹੈ ਉਹ ਚੱਕ ਕੇ ਇਸ ਪੰਪ ਸਟੇਸ਼ਨ ਦੇ ਇਹਦੇ ਵਿੱਚ ਪਾ ਦੇਣਾ, ਇਹ ਟ੍ਰੀਟਮੈਂਟ ਪਲਾਂਟ ਤੇ ਚੱਲ ਜਾਣਾ।
ਜੀ।
ਦਰਿਆ ਦੇ ਵਿੱਚ ਜਿਹੜਾ ਲੁਧਿਆਣੇ ਦਾ ਸਭ ਤੋਂ ਜ਼ਿਆਦਾ ਜਿੱਥੋਂ ਪਾਣੀ ਪੈ ਰਿਹਾ ਉਹ ਇਹ ਜਗ੍ਹਾ, ਇਹ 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 ਬੰਦ ਹੋ ਜੂਗੀ।
ਉਹ ਠੀਕ।
ਇਹਦੇ ਨਾਲ ਹੋਰ ਵੀ ਹੈ ਪੁਆਇੰਟ, ਮਤਲਬ ਮੇਨ ਜਿਹੜਾ ਸੀਗਾ ਸਭ ਤੋਂ ਵੱਡੀ ਸਮੱਸਿਆ ਉਹ ਹੱਲ ਹੋ ਜੂਗੀ। ਇਹਦੇ ਨਾਲ ਫਿਰ ਦੂਸਰੇ ਜਿਹੜੇ ਹੈਗੇ ਆ ਗੋਹੇ ਹੱਲ ਹੋਵਾਂਗੇ।
ਜੀ ਜੀ।
ਇਕੱਤੀ ਤਰੀਕ ਨੂੰ ਅਸੀਂ ਆਰੰਭ ਕੀਤਾ ਸੀਗਾ ਤੇ ਅੱਜ ਜਿਹੜਾ ਹੈਗਾ ਇਹਦਾ ਸਾਡੇ ਵੱਲੋਂ ਫਾਈਨਲ ਆ। ਹੁਣ ਜਦੋਂ ਕਨੈਕਸ਼ਨ ਹੋ ਗਿਆ, ਪਾਣੀ ਜਿਹੜਾ ਦਰਿਆ 'ਚ ਪੈਂਦਾ ਸੀ ਉਹ ਟ੍ਰੀਟਮੈਂਟ ਪਲਾਂਟ ਤੇ ਜਾਣ ਲੱਗ ਪਿਆ।
ਤਾਂ ਇਹਦਾ ਕੰਮ ਕੀ ਹੋਏਗਾ ਔਰ ਇਸ ਦੇ ਨਾਲ ਪਾਣੀ ਕਿਸ ਤਰੀਕੇ ਦੇ ਨਾਲ ਸਟੋਰ ਹੋਏਗਾ, ਕਿੱਦਾਂ ਅੱਗੇ ਜਾਏਗਾ?
ਕਿਉਂਕਿ ਆਹ ਦੇਖੋ ਤੇ ਪਰਲੇ ਬੰਨੋਂ ਪਾਣੀ ਆ ਰਿਹਾ ਆਹ ਤੇ ਇਹ ਪਾਣੀ ਇੱਥੋਂ ਐਂਟਰੀ ਕਰੂਗਾ।
ਜੀ, ਬਿਲਕੁਲ।
ਆਹ ਜਿਹੜਾ ਪਾਣੀ ਆ ਇੱਥੋਂ ਐਂਟਰੀ ਇਹਦੀ ਕਰੂਗੀ। ਆਹ ਜਿਹੜੀ ਮਿੱਟੀ ਆ ਇਹ ਸਾਰੀ ਚੱਕ ਲੈਣੀ ਹੈ ਤੇ ਆਹ ਜਾਲੀ ਲੱਗੀ ਹੋਈ ਆ, ਇੱਥੇ ਪਾਣੀ ਐਂਟਰੀ ਕਰੂਗਾ।
ਜੀ, ਅੱਛਾ, ਇਹ ਇਸ ਇਸ ਜਾਲੀ ਤੋਂ ਪਾਣੀ ਜਾਏਗਾ ਜੀ।
ਹਾਂ, ਉਹ ਜਿਹੜਾ ਪਰਲੇ ਬੰਨੇ ਨੂੰ ਜਾ ਰਿਹਾ ਉਹ ਇੱਧਰ ਨੂੰ ਹੋ ਜਾਊਗਾ।
ਠੀਕ ਹੈ ਜੀ।
ਉਹ ਪਾਣੀ ਇੱਥੇ ਆ ਜਾਊਗਾ।
ਠੀਕ ਹੈ ਜੀ।
ਇਹਦੇ ਚਲੇ ਗਏ, ਉੱਥੇ ਮੋਟਰਾਂ ਤਿੰਨ ਲੱਗ ਜਾਣਗੀਆਂ।
ਹਾਂਜੀ।
ਉਹ ਪਾਈਪ ਲਾਈਨ ਉਹ ਜਾ ਲੱਗੀ ਉੱਤੇ ਚੜ੍ਹ ਕੇ।
ਠੀਕ ਹੈ ਜੀ।
ਉਹ ਪਾਈਪ ਜਾ ਰਿਹਾ, ਤੁਸੀਂ ਦੇਖੋਗੇ ਉਹ ਕਾਲਾ ਪਾਈਪ ਜਿਹੜਾ।
ਹਾਂਜੀ ਹਾਂਜੀ, ਜਿੱਥੇ ਉਹ ਕੰਮ ਕਰ ਰਹੇ ਆ।
ਹਾਂ ਹਾਂ, ਉਹ ਕੰਮ ਕਰ ਰਿਹਾ, ਉਹ ਜਾ ਕੇ ਉਹਦੇ ਵਿੱਚ ਪਾ ਜਾਣਾ, ਉਹ ਪਾਣੀ ਟ੍ਰੀਟਮੈਂਟ ਪਲਾਂਟ ਚੱਲ ਜਾਣਾ। ਇੰਨੇ ਕੰਮ।
ਤੁਸੀਂ ਇਹਨੂੰ ਪਾਣੀ ਨੂੰ ਯਾਨੀ ਕਿ ਤੁਸੀਂ ਟਰਾਂਸਪੋਰਟ ਦਾ ਕੰਮ ਕਰਨਾ ਆ, ਤੁਸੀਂ ਇਸ ਪਾਣੀ ਨੂੰ ਟਰੀਟ ਟਰੀਟਮੈਂਟ ਪਲਾਂਟ ਤੱਕ,
ਹਾਂ ਹਾਂ, ਟ੍ਰੀਟਮੈਂਟ ਪਲਾਂਟ ਤੇ ਕਰ ਲੈ ਜਾਣਾ। ਇਹ ਤਾਂ ਪਾਣੀ ਜਿਹੜਾ ਆ ਆ ਰਿਹਾ ਇਹਨੇ ਟ੍ਰੀਟਮੈਂਟ ਪਲਾਂਟ ਤੇ ਹੋਈ ਚੱਲ ਜਾਣਾ, ਸਾਫ਼ ਹੋ ਜਾਣਾ,
ਮਤਲਬ ਵੀ ਹਜੇ ਤੱਕ ਇਹੀ ਕੰਮ ਨਹੀਂ ਸੀ ਹੋਇਆ ਕਿ ਪਾਣੀ ਨੂੰ ਟਰੀਟਮੈਂਟ ਪਲਾਂਟ ਤੱਕ ਕਿੱਦਾਂ ਪਹੁੰਚਾਇਆ ਜਾਵੇ।
ਇੱਧਰ ਪਹੁੰਚਾਉਣਾ ਜਾਵੇ। ਤੇ ਚਾਹੇ ਜਿਹੜੇ ਸੋਲਿਡ ਵੇਸਟ ਸਿੱਟ ਰਹੇ ਉਹ ਨਾ ਸਿੱਟਣ, ਲਿਕੁਇਡ ਵੇਸਟ ਸਿੱਟ ਰਹੇ ਉਹ ਨਾ ਸਿੱਟਣ, ਤੇ ਸਭ ਕੁਝ ਹੀ ਓਕੇ ਆ, ਦਰਿਆ ਨੂੰ ਸਾਫ਼ ਕਰਨ ਦੀ ਲੋੜ ਨਹੀਂ।
ਜੀ,
ਤੇ ਜੇ ਪਾਈ ਜਾਣਗੇ, ਇੱਕ ਬੰਨੇ ਪਾਈ ਜਾਓ, ਇੱਕ ਬੰਨੇ ਕੱਢੀ ਜਾਓ, ਉਹ ਤਾਂ ਕੋਈ ਹੱਲ ਹੋਣ ਵਾਲਾ ਨਹੀਂ।
ਉਹ ਹੱਲ ਨਹੀਂ। ਜੀ ਜੀ
ਤੇ ਇਹੀ ਹੈ ਕਿ ਜੋ ਇਹਦੇ ਵਿੱਚ ਸਿੱਟ ਰਹੇ ਆ, ਚਾਹੇ ਉਹ ਕੁਛ ਵੀ ਆ, ਉਹ ਹੱਥ ਜੋੜ ਕੇ ਬੇਨਤੀ ਕਰਦੇ ਆ, ਰੱਬ ਦਾ ਵਾਸਤਾ ਪਾਉਂਦੇ ਆ ਵੀ ਅੱਗੇ ਲੋਕ ਮਰ ਰਹੇ ਆ, ਜਾਣ ਦਿਓ, ਬਥੇਰਾ ਹੋ ਗਿਆ, ਹੁਣ ਤਾਂ ਦਇਆ ਕਰੋ, ਹੁਣ ਤਾਂ ਉਹਨਾਂ ਲੋਕਾਂ ਨੂੰ ਜਿਉਣ ਦਿਓ ਜਿਹੜੇ ਇਸ ਪਾਣੀ ਦੇ ਉੱਤੇ ਡਿਪੈਂਡ ਆ।
ਜੀ।
ਕਿਉਂਕਿ ਪੰਜਾਬ ਦੇ ਲੋਕ ਰਸਤੇ ਰੋਕ ਕੇ ਛਬੀਲਾਂ ਲਾਉਂਦੇ ਆ, ਲੰਗਰ ਲਾਉਂਦੇ ਆ, ਪਰ ਉਹ ਜਿਹੜੇ ਮਾਲਵਾ ਤੇ ਰਾਜਸਥਾਨ ਦੇ ਲੋਕ ਆ, ਜਿਨ੍ਹਾਂ ਕੋਲ ਧਰਤੀ ਹੇਠਲਾ ਪਾਣੀ ਨਹੀਂ, ਇਹੀ ਪਾਣੀ ਤੇ ਡਿਪੈਂਡ ਆ।
ਬਿਲਕੁਲ
ਤੁਸੀਂ ਅੰਦਾਜ਼ਾ ਲਾਓ, ਇਹ ਪਾਣੀ ਤੁਹਾਡੇ ਬੱਚਿਆਂ ਨੂੰ ਮਿਲੇ, ਪੀਣ ਨੂੰ ਮਿਲੇ, ਇਹਨਾਂ ਸ਼ਹਿਰ ਵਾਸੀਆਂ ਨੂੰ ਮਿਲੇ, ਕੋਈ ਪੀਊਗਾ?
ਬਿਲਕੁਲ ਬਿਲਕੁਲ।
ਪਰ ਉਹ ਲੋਕ ਇਹ ਸਾਰੇ ਪੀਂਦੇ। ਇਹ ਗੁਰਦੁਆਰਿਆਂ 'ਚ ਜਾ ਰਿਹਾ, ਸਰੋਵਰਾਂ ਦੇ ਵਿੱਚ ਇਹ ਪਾਣੀ ਜਾ ਰਿਹਾ, ਇਹ ਗੰਦਾ ਪਾਣੀ ਲੁਧਿਆਣੇ ਦਾ।